ਹਰਪਾਲ ਸਿੰਘ ਨਿੱਝਰ, ਪ੍ਰਧਾਨ ਬਾਰ ਐਸੋਸੀਏਸ਼ਨ ਅਜਨਾਲਾ, ਆਪਣੇ ਸਾਥੀਆਂ ਕਾਠੀਆ ਜੀ ਤੇ ਸੈਕਟਰੀ ਬਾਰ ਐਸੋਸੀਏਸ਼ਨ ਅਜਨਾਲਾ ਸ- ਚਰਨਜੀਤ ਸਿੰਘ ਵਿੱਕੀ ਨਾਲ ਪਿੰਡ ਘੋਨੇਵਾਲ ਵਿਖੇ ਆਏ ਹਾਂ, ਤਾਂ ਜੋ ਇੱਥੇ ਆ ਕੇ ਗਰਾਊਂਡ ਰਿਐਲਿਟੀ ਜਾਣੀ ਜਾ ਸਕੇ ਅਤੇ ਇਹ ਲੋਕਾਂ ਨੂੰ, ਪ੍ਰਭਾਵਿਤ ਲੋਕਾਂ ਨੂੰ ਮਿਲਿਆ ਜਾ ਸਕੇ ਤੇ ਉਹਨਾਂ ਨੂੰ ਉਹਨਾਂ ਦੀਆਂ ਲੋੜੀਂਦੀਆਂ ਚੀਜ਼ਾਂ ਬਾਰੇ ਪੁੱਛਿਆ ਜਾ ਸਕੇ ਕਿ ਕੀ ਕੀ ਚਾਹੀਦਾ, ਕਿਉਂਕਿ ਸਾਡੇ ਪੰਜਾਬੀ ਹਮੇਸ਼ਾ ਹੀ ਇੱਕ ਦੂਜੇ ਦੇ ਦੁੱਖ ਸੁੱਖ 'ਚ ਭਾਈਵਾਲ ਰਹਿਣ ਲਈ ਜਾਣੇ ਜਾਂਦੇ ਨੇ। ਅੱਜ ਅਸੀਂ ਪਿੰਡ ਘੋਨੇਵਾਲ ਅਤੇ ਮਾਛੀਵਾਲੇ ਦੇ ਸਾਂਝੇ ਲਾਗੇ ਧੂਸੀ ਬੰਨ੍ਹ 'ਤੇ ਆ, ਜਿੱਥੇ ਧੂਸੀ ਟੁੱਟਣ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸ- ਅੱਜ ਸਰਦਾਰ ਜੀ, ਤੁਹਾਡਾ ਨਾਂ ਕੀ ਹੈ ਜੀ?
ਪਰਮਜੀਤ ਸਿੰਘ ਜੱਜਿਆਣੀ।
ਪਰਮਜੀਤ ਸਿੰਘ ਜੀ ਉਹਨਾਂ ਨਾਲ ਮੈਂ ਖੜਾ, ਜਿਨ੍ਹਾਂ ਦਾ ਡੇਰਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿੱਥੋਂ ਬੰਨ ਟੁੱਟਿਆ ਉਹਦੇ ਸਾਹਮਣੇ ਨੇ। ਸਰਦਾਰ ਜੀ, ਕਿਵੇਂ ਆਇਆ ਬਾਈ, ਕੀ ਹੋਇਆ?
ਇਹ ਜੀ ਜਿਹੜਾ ਉੱਨੀ ਸੌ ਅਠਾਸੀ ਚ ਪਾਣੀ ਆਇਆ ਸੀ ਨਾ, ਮੈਂ ਤੁਹਾਨੂੰ ਡਿਟੇਲ ਨਾਲ ਦੱਸੂਗਾ। ਉਦੋਂ ਆਇਆ ਸੀ ਚੌਦਾਂ ਲੱਖ ਗਿਆਰਾਂ ਹਜ਼ਾਰ, ਅੰਕੜਿਆਂ ਦੇ ਮੁਤਾਬਕ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਕ ਪਾਣੀ ਆਇਆ ਸੀ, ਪਰ ਉਹ ਆਇਆ ਸੀ ਸਤਾਰਾਂ ਦਿਨਾਂ ਦੇ ਵਿੱਚ। ਉਹਨੂੰ ਮਤਲਬ ਇਹਨਾਂ ਤਰਤੀਬਵਾਰ ਛੱਡਿਆ ਸੀ, ਉਦੋਂ ਇੰਨਾ ਨੁਕਸਾਨ ਨਹੀਂ ਹੋਇਆ। ਇਸ ਵਾਰੀ ਆਇਆ ਸਿਰਫ ਸਾਢੇ ਛੇ ਲੱਖ, ਜਿਹੜਾ ਉੱਥੋਂ ਆਇਆ ਵਾ ਆਪਣਾ ਰਣਜੀਤ ਸਾਗਰ ਡੈਮ ਤੋਂ। ਜਿਹੜਾ ਉਝ ਨਦੀ ਦਾ ਤੇ ਤਵੀ ਨਦੀ ਦਾ ਨਾ, ਉਹ ਪਾਣੀ ਦੀ ਕੋਈ ਗਿਣਤੀ ਮਿੰਤੀ ਨਹੀਂ ਗੀ। ਪਰ ਜਿਹੜਾ ਪਿੱਛੋਂ ਇਹਨਾਂ ਨੇ ਮਤਲਬ ਜਦੋਂ ਜਿਸ ਤਰ੍ਹਾਂ ਮਤਲਬ ਪਿੱਛੋਂ ਪਾਣੀ ਆਇਆ ਪਚਾਸੀ ਹਜ਼ਾਰ ਕਿਊਸਕ ਪਿੱਛੋਂ, ਸਾਰੇ ਇਹਨਾਂ ਕੋਲ ਡਾਟੇ ਆ ਜਿਹੜੇ ਜਨਤਕ ਨਹੀਂ ਕਰਦੀ ਗਵਰਨਮੈਂਟ। ਅੱਗੋਂ ਇਹਨਾਂ ਛੱਡਿਆ ਬਤਾਲੀ ਹਜ਼ਾਰ। ਮਤਲਬ ਇਹ ਸਾਲ ਭਰ ਜਿਹੜਾ ਪਾਣੀ ਆ, ਇਹ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਦਿੰਦੇ ਆ। ਉਹਦੇ ਕਰਕੇ ਲੈਵਲ ਨਹੀਂ ਡਾਊਨ ਹੋਣ ਦਿੰਦੇ, ਕਿਉਂਕਿ ਉੱਥੇ ਬੀਜੇਪੀ ਦੀਆਂ ਸਰਕਾਰਾਂ ਵਾ। ਇਹ ਉੱਥੇ ਉਹਨਾਂ ਨੂੰ ਜਮ੍ਹਾਂ ਕਰਕੇ ਰੱਖਦੇ ਪਾਣੀ ਨੂੰ। ਜਦੋਂ ਇਹਨਾਂ ਕੋ ਮੌਸਮ ਵਿਭਾਗ ਜਿਹੜਾ ਵਾ ਉਹ ਉਹ ਆਉਣ ਵਾਲੇ ਮਹੀਨੇ ਮਹੀਨੇ ਦਾ ਦੱਸ ਦਿੰਦਾ ਵੀ ਕਿੰਨੀ ਮਿਲੀਮੀਟਰ ਜਿਹੜੀ ਆ ਉਹ ਬਾਰਿਸ਼ ਹੋਣੀ ਆ, ਕਿੰਨੀ ਮੌਨਸੂਨ ਜਿਹੜੀ ਆ ਕਿਹੜੀ ਡੇਟ ਨੂੰ ਆਉਣੀ ਆ, ਤੇ ਇਹ ਇਹਨਾਂ ਨੂੰ ਪਹਿਲਾਂ ਉਹਨਾਂ ਖਾਲੀ ਕਰਨਾ ਚਾਹੀਦਾ ਸੀ। ਇਹਨਾਂ ਨੇ ਪਾਣੀ ਜਿਹੜਾ ਵਾ ਉਹ ਤਿੰਨ ਦਿਨਾਂ 'ਚ ਸਾਢੇ ਛੇ ਲੱਖ ਕਿਊਸਕ ਛੱਡਿਆ ਵਾ, ਜਿਹਦੇ ਕਰਕੇ ਜਿਹੜਾ ਨੁਕਸਾਨ ਹੋਇਆ ਆ। ਤੁਸੀਂ ਵੇਖੋ, ਤੀਹ ਫੁੱਟ ਨੀਵੀਆਂ ਫਸਲਾਂ ਤੇ ਆ ਧੁੱਸੀ ਦੇ ਉੱਤੋਂ ਦੀ ਵਗ ਕੇ ਤੇ ਤਾਂ ਇਹ ਬੰਨ ਟੁੱਟੇ ਆ। ਧੁੱਸੀ ਦੇ ਨਾਲ ਲੱਗ ਜੇ ਤੇ ਬੰਨ ਨਹੀਂ ਟੁੱਟਦਾ, ਜਦੋਂ ਉੱਤੋਂ ਲੱਗੇ ਤੇ ਜਿੱਥੇ ਉਹ ਡਿੱਗਦਾ ਫਿਰ ਖੋਰਾ ਪੈਂਦਾ ਵਾ।
ਇਹ ਤੇ ਵੇਖ ਹੀ ਰਹੇ ਆ, ਪਰ ਬੰਨ ਅੱਗੇ ਵਾਕਈ ਕਹਿੰਦੇ ਪਾਣੀਆਂ ਨੂੰ ਕੋਈ ਵੀ ਨਹੀਂ ਬੰਨ ਮਾਰ ਸਕਦਾ।
ਹਾਂ।
ਤੀਹ ਫੁੱਟ ਇੱਕ ਬੜਾ ਪਾਣੀ ਹੈ, ਕਿਉਂਕਿ ਇਹ ਫਿਲਮਾਂ 'ਚ ਹੀ ਅਕਸਰ ਵੇਖਦੇ ਕਿ ਇੰਨੀ ਤਬਾਹੀ ਇਹ ਤੇ ਸਾਕਸ਼ਾਤ ਰੂਪ 'ਚ ਤੇ ਪ੍ਰਤੱਖ ਆ।
ਆਹ
ਤੇ ਤੁਹਾਡਾ ਕਿਵੇਂ ਫਸਲਾਂ ਦਾ ਕਿਵੇਂ ਜੀ ਖੇਤੀਬਾੜੀ?
ਫਸਲ ਇੱਕ ਬੂਟਾ ਵੀ ਨਹੀਂ ਬਚਿਆ ਜੀ। ਮਤਲਬ ਇੱਕ ਬੂਟਾ ਵੀ ਕਹਿ ਦੋ ਨਾ। ਇਹ ਭਾਂਜਾ ਮੇਰਾ ਚੌਂਤੀ ਕਿੱਲੇ ਝੋਨਾ ਸੀ ਤੇ ਤਿੰਨ ਕਿੱਲੇ ਕਮਾਦ ਸੀ, ਜਿਹ ਚੋਂ ਦਸਾਂ ਰੁਪਈਆਂ ਦੀ ਆਸ ਨਹੀਂ ਗੀ ਵੀ ਦਸਾਂ ਰੁਪਈਆਂ ਦਾ ਵੀ ਕੋਈ ਮਤਲਬ ਚੀਜ਼ ਬਚੀ ਹੋਵੇ। ਟੋਟਲ ਜਿਹੜਾ ਵਾ ਟੋਟਲੀ ਨੁਕਸਾਨ ਹੋ ਗਿਆ ਸੌ ਪਰਸੈਂਟ ਹੀ।
ਜੀ।
ਤੇ ਬਾਕੀ ਜਥੇਬੰਦੀਆਂ ਜਿਹੜੀਆਂ ਵਾ ਔਰ ਸਾਡੇ ਪੰਜਾਬੀ ਭਰਾ ਜਿਹੜੇ ਆ, ਉਹ ਬੇਹੱਦ ਸੇਵਾ ਕਰ ਰਹੇ ਆ, ਔਰ ਉਹ ਸੇਵਾ ਹੁਣ ਕੁਛ ਇੱਥੇ ਨੁਕਸਾਨ ਵੀ ਕਰ ਰਹੀ ਆ।
ਉਹ ਕਿਵੇਂ ਜੀ?
ਜਿਸ ਤਰ੍ਹਾਂ ਮਜ਼ਦੂਰ ਤਬਕਾ ਵਾ ਨਾ, ਹੈ ਤੇ ਸਾਡੇ ਭਰਾ ਹੀ ਆ, ਚਲੋ ਉਹ ਜ਼ਰੂਰਤ ਆ, ਉਹਨਾਂ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ, ਪਰ ਉਹਨਾਂ ਘਰਾਂ ਚੋਂ ਕੰਮ ਛੱਡਤਾ।
ਕਿਉਂਕਿ ਉਹ ਰ- ਸੌਦਾ ਰੋਜ਼ ਇਕੱਠਾ ਕਰ ਲੈਂਦੇ ਚਾਰ ਹਜ਼ਾਰ ਦਾ, ਘਰ ਮਿਲਣੀ ਪੰਜ ਸੌ ਰੁਪਈਆ ਦਿਹਾੜੀ। ਹੁਣ ਦਿਹਾੜੀ ਤੇ ਵੀ ਨਹੀਂ ਆਉਂਦੇ। ਜਿਹੜੇ ਘਰ ਕੁੜੀਆਂ ਕੁੜੀਆਂ ਝਾੜੂ ਪੋਚੇ ਦਾ ਕੰਮ ਕਰਦੀਆਂ ਸੀ, ਉਹ ਵੀ ਨਹੀਂ ਆਉਂਦੀਆਂ ਹੁਣ। ਉਹ ਕੱਲ ਪਰਸੋਂ ਦੀਆਂ ਆਉਣ ਲੱਗੀਆਂ, ਕਿਉਂਕਿ ਟਰਾਲੀਆਂ ਘਟੀਆਂ ਵਾ। ਜਿਹੜੀ ਜ਼ਰੂਰਤ ਪੈਣੀ ਆ, ਉਹ ਅਜੇ ਜਦੋਂ ਆ ਪਾਣੀ ਸੁੱਕਾ ਫੇਰ ਪੈਣੀ ਆ, ਕਿਉਂਕਿ ਨਾ ਤੇ ਇਹਨਾਂ ਕੋ ਹੁਣ ਝੋਨੇ ਤੋਂ ਬੀਜ ਆਉਣੇ ਸੀ, ਖਾਦਾਂ ਆਉਣੀਆਂ ਸੀ, ਡੀਜ਼ਲ ਲੈਣਾ ਸੀ, ਤੇ ਉਹ ਹੁਣ ਉਹ- ਉਹਦੇ ਲਈ ਸੋਰਸ ਕੋਈ ਨਹੀਂਗਾ। ਜ਼ਰੂਰਤ ਅਜੇ ਵੀ ਘੱਟ ਤੋਂ ਘੱਟ ਮਹੀਨੇ ਬਾਅਦ ਪੈਣੀ ਆ। ਜਿਹੜੀ ਮਦਦ ਦੀ ਲੋੜ ਪੈਣੀ ਆ ਨਾ, ਉਹ ਲਗਭਗ ਇੱਕ ਮਹੀਨੇ ਬਾਅਦ ਪੈਣੀ।
ਤੇ ਇਹ ਕਿਹਨਾਂ ਵੱਲੋਂ ਆ ਕਰਾਈ ਜਾ ਰਹੀ ਹੈ?
ਇਹ ਸਰਕਾਰ ਵੱਲੋਂ ਆ।
ਸਰਕਾਰ ਵੀ ਫਿਰ ਸਾਥ ਦੇ ਰਹੀ ਪੂਰਾ?
ਹਾਂਜੀ, ਸਰਕਾਰ ਸਾਥ ਨਹੀਂ, ਸਰਕਾਰ ਜਿੰਨੇ ਕੁ ਜੋਗੀ ਹੈਗੀ ਉਹ ਸਾਰਿਆਂ ਨੂੰ ਪਤਾ ਹੀ ਆ। ਸਿਰਫ ਇਹ ਜਿਹੜੀ ਇਹ ਤੇ ਬੰਨਣੀਆਂ ਪੈਣੀਆਂ। ਉਹ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਆਇਆ ਵਾ, ਉਹਦੇ ਚੋਂ ਬਾਕੀ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਲ- ਅ, ਕੀਤਾ ਵਾ ਵੀ ਵੀਹ ਹਜ਼ਾਰ ਦੇਵਾਂਗੇ। ਵੀਹ ਹਜ਼ਾਰ ਤੇ ਕਿੱਲੇ ਤੇ ਖਰਚਾ ਆ ਜਾਂਦਾ ਵਾ ਉਹਦਾ, ਅ, ਵਾਹੁਣ ਦਾ, ਝੋਨੇ ਲਵਾਈ ਦਾ ਚਾਰ ਪੰਜ ਹਜ਼ਾਰ ਰੁਪਈਆ ਦੇ ਲਾਭ ਹੀ ਆ ਕਿੱਲੇ ਦਾ।
ਚਲੋ ਇਹ ਆ ਕਿ ਪਰਮਾਤਮਾ ਭਲੀ ਕਰੇ, ਕਿਉਂਕਿ ਦਰਕਾ- ਦਰਿਆ ਤੇ ਤੋਂ ਕਾਫੀ ਦੂਰ ਹੈ, ਬੜੀ ਦੂਰ ਆ, ਬੜੀ ਦੂਰ ਆ ਕੇ ਉਹਨੇ ਮਾਰ ਮਾਰੀ ਆ।
ਤੇ ਖਾਦਾਂ ਦਾ। ਤਿੰਨ ਕਿਲੋਮੀਟਰ ਆ ਸਿਰਫ। ਹਾਂ, ਤਿੰਨ ਕਿਲੋਮੀਟਰ ਆ, ਤੇ ਬਾਕੀ ਜਦੋਂ ਤੁਹਾਨੂੰ ਪਤਾ ਵੀ ਪਾਣੀ ਇੰਨਾ ਜ਼ਿਆਦਾ
ਕਿੰਨੀ ਕੁ ਜਗ੍ਹਾ ਤੋਂ ਟੁੱਟਿਆ ਸੀ ਇੱਥੇ?
ਇਹ ਤੇ ਗਿਣਤੀ ਨਹੀਂ ਜੀ। ਇਹ ਆਹ ਟੁੱਟਾ, ਆਹ ਟੁੱਟਾ, ਆ ਇੱਥੋਂ ਅੱਗੋਂ ਤੇ ਘੱਟ ਤੋਂ ਘੱਟ ਤਿੰਨ ਕਿੱਲੇ ਦਾ ਪਾੜ ਪਿਆ ਵਾ। ਅਜੇ ਇਸ ਤੋਂ ਪਿੱਛੇ ਇੱਕ ਹੋਰ ਤੁਸੀਂ ਆ। ਇਹ ਹਾਂ, ਇਹ ਉਹ ਉਹ ਵੀ ਟੁੱਟ ਗਈ।
ਅਸੀਂ ਉਹ ਵੀ ਵੇਖ ਕੇ ਆਏ ਆ, ਬਿਲਕੁਲ। ਉਹ ਵੀ ਟੁੱਟ ਗਈ?
ਉਹ ਟੁੱਟੀ ਆ ਤੇ ਇੱਥੇ ਪਾਣੀ ਆਇਆ ਨਾ।
ਨਹੀਂ, ਇੱਧ- ਇੱਧਰਲੇ ਬੰਨੇ ਟੁੱਟੀ, ਕਿੱਥੋਂ ਟੁੱਟੀ?
ਉਹ ਅੱਗੋਂ ਅਹ, ਆਪਣਾ ਇਸ ਬੰਨੇ ਇੱਥੋਂ ਕੁ ਟੁੱਟੀ ਆ, ਇੱਕ ਥਾਂ ਤੋਂ ਨਹੀਂ ਟੁੱਟੀ ਉਹ ਵੀ।
ਪਾਣੀ ਨੇ ਤੇ ਅਰਕਾਂ ਜਿਹੜਾ।
ਹਾਂ, ਪਹਿਲਾਂ ਸਭ ਤੋਂ ਡੇਰਿਓਂ ਟੁੱਟੀ ਆ, ਅਹ, ਮਤਲਬ ਰਾਤ ਡੇਢ ਕੁ ਵਜੇ। ਇੱਥੋਂ ਆ ਪੰਜ ਵਜੇ ਟੁੱਟੀ ਆ ਸਵੇਰੇ।
ਤੁਸੀਂ ਆਪਣੀ ਫਿਰ ਵਾਹ ਤੇ ਪੂਰੀ ਲਾਈ ਹੋਣੀ ਕਿ ਨਾ ਟੁੱਟੇ ਮੌਕੇ ਤੇ ਤਾਂ ਪਤਾ।
ਲਾਇਆ- ਰਾਤ ਲਾਇਆ ਸੀ ਜ਼ੋਰ, ਸਾਰੀ ਰਾਤ ਇੱਥੇ ਹੀ ਰਹੇ ਆ, ਪਰ ਨਹੀਂ, ਪਾਣੀ ਦੇ ਅੱਗੇ ਨਹੀਂ ਕੋਈ ਵੀ ਚੀਜ਼ ਅੜਦੀ ਵੀ।
ਚਲੋ,
ਇਹ ਤੁਸੀਆਂ ਦਾ ਨਾ ਸਰਕਾਰ ਨੂੰ ਤਰੀਕਾ ਨਹੀਂਗਾ ਬੰਨਣ ਦਾ।
ਉਹ ਕਿਵੇਂ ਜੀ?
ਸਮੁੰਦਰਾਂ ਦੇ ਵਿੱਚ ਇੱਕ ਸਾਡੇ ਹੈਗੇ ਨੇ ਸਰਦਾਰ ਗੁਰਦਿਆਲ ਸਿੰਘ ਪੰਧੇਰ, ਡੀਜੀਪੀ ਰਿਟਾਇਰ ਨੇ।
ਅੱਛਾ ਜੀ।
ਮਤਲਬ ਉਹ ਬਹੁਤ ਹੀ ਸਿਆਣੇ ਬੰਦੇ ਆ। ਉਹਨਾਂ ਨੇ ਇਹ ਤਰੀਕਾ ਦੱਸਿਆ ਸੀ, ਇਹਦੇ ਦੁਆਲੇ ਜਿਹੜੀਆਂ ਨਾ ਸਿਊ ਬੇਰੀਆਂ ਲੱਗਣ।
ਉਹ ਕੀ ਹੁੰਦੀ ਹੈ ਇਸ?
ਸਿਊ ਜਿਹਦੇ ਹਰੇ ਬੇਰ ਹੁੰਦੇ ਆ।
ਠੀਕ ਹੈ ਜੀ।
ਉਹ ਸੌ ਸਾਲ ਲੱਕੜ ਨਾ ਸੁੱਕੀ ਨਾ ਗਿੱਲੀ ਗਲਦੀ ਨਹੀਂ, ਪਾਣੀ ਦੇ ਵਿੱਚ ਵੀ ਡੁੱਬੀ ਰਵੇ ਤੇ ਉਹ ਹੁੰਦੀ ਨਹੀਂ, ਤੇ ਉਹ ਦਸ ਫੁੱਟ ਤੋਂ ਉੱਚੀ ਨਹੀਂ ਜਾਂਦੀ, ਉਹ ਭੁੰਜੇ ਲੱਗੀ ਜਾਂਦੀ ਆ।
ਅੱਛਾ, ਖਰਾਬ ਨਹੀਂ ਹੁੰਦੀ।
ਉਹ ਜੋ ਕੱਖ ਕਾਨ ਆ, ਜੋ ਲੱਕੜ ਚਿੰਬੜਿਆ, ਉਹ ਚ ਫਸੀ ਜਾਂਦਾ, ਤੇ ਜਿਹੜੀ ਮਿੱਟੀ ਆਉਂਦੀ ਆ ਨਾ, ਉਹਦੇ ਵਿੱਚ ਉਹਦੇ ਜਮ੍ਹਾਂ ਹੋਈ ਜਾਂਦੀ ਆ।
ਅੱਛਾ, ਕਿ ਉਹ ਤੁਹਾਡੇ ਤੇ ਇਹਦਾ ਤੁਹਾਡਾ ਇਹ ਕਹਿਣ ਦਾ ਮਤਲਬ ਹੈ ਕਿ ਉਹ ਸਾਰੀ ਧੂਸੀ ਤੇ ਜਿੰਨੀਆਂ ਧੂਸੀ
ਉਹ ਤੁਸੀਂ ਚੌੜੀ ਕਰੀ ਜਾਂਦੀ ਆ। ਸਿਊ ਬੇਰੀਆਂ ਲਾ ਆ ਜਿਹੜੇ ਇਹ ਨੁਕਸਾਨ ਕਰਦੇ ਸਫੈਦੇ, ਇਹ ਜਦੋਂ ਹਿਲਦਾ ਵਾ ਨਾ ਤੇ ਜਦੋਂ ਡਿੱਗਦਾ ਵਾ ਤੇ ਪਾੜ ਪਾ ਦਿੰਦਾ ਵਾ।
ਕਿੰਨੀਆਂ ਧੂਸੀਆਂ?
ਆਹ ਵੇਖੋ, ਆਹ ਵੇ ਪਏ।
ਹੂੰ ਹੂੰ ਆਹ ਸਾਰੇ।
ਇਹ ਮੇਨ ਕਾਰਨ ਇਹਨਾਂ ਦਾ ਕਰਕੇ ਆ ਵੀ ਇਹ ਇਹ ਇਹਨੇ ਸਫੈਦਿਆਂ ਨੇ ਜ਼ਿਆਦਾ ਨੁਕਸਾਨ ਕੀਤਾ ਵਾ। ਸਫੈਦੇ ਦੀ ਜੜ ਜਿਹੜੀ ਆ ਨਾ, ਇਹ ਵੀਹ ਫੁੱਟ ਤੋਂ ਜ਼ਿਆਦਾ ਨਹੀਂ ਗੀ, ਤੇ ਤੁਸੀਂ ਤੀਹ ਫੁੱਟ ਉੱਚੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਚਲੋ ਇਹ ਮਾਲੀ ਨੁਕਸਾਨ ਤੇ ਹੋਇਆ, ਤੇ ਜਾਨੀ ਕੋਈ ਨੁਕਸਾਨ ਇੱਧਰ?
ਹਾਂ, ਜਾਨੀ ਹੋਇਆ ਵਾ ਜੀ, ਇਹ ਸਾਡੇ ਪਿੰਡ ਦਾ ਵੀ, ਇੱਥੋਂ ਦਾ ਮਾਛੀ ਵਾਲੇ ਦਾ ਵੀ, ਇੱਕ ਇੱਕ ਜਣਾ ਕਿ ਦੋ ਜਣੇ
ਇੱਕ ਜਣੇ ਦੀ ਡੈਥ ਹੋਈ, ਉਹ ਪਰਮਜੀਤ ਸਿੰਘ ਆ ਡੇਰੇ ਦੇ।
ਆਹੋ ਰੁੜ ਗਿਆ ਉਹ, ਉੱਥੋਂ ਫੁੱਲਿਆ, ਤਿੰਨਾਂ ਦਿਨਾਂ ਬਾਅਦ ਲੱਭਾ ਉਹ।
ਪਾਣੀ ਚ ਰੁੜ ਗਿਆ ਉਹ? ਅੱਛਾ।
ਹਾਂ, ਬਾਕੀ ਮਾਲੀ ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਵਾ।
ਠੀਕ ਹੈ, ਠੀਕ ਹੈ ਜੀ, ਲਾ ਠੀਕ ਹੈ ਜੀ।